ਦੇ ਨਾਲ ਨਾਲ
अब मैं मंच पर आमंत्रित करता हूं अपर मंडल रेल प्रबंधक फिरोजपुर श्री कालरा जी से कि कृपया वो मंच पे आए और आगे की कार्रवाई के लिए।
ਵੱਡੀ ਗਿਣਤੀ ਵਿੱਚ ਸੁਰੱਖਿਆ
अपर मंडल रेल प्रबंधक फिरोजपुर।
ਤੁਹਾਡੀ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਕਿ
Hello, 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 hello.
उत्तर रेलवे फिरोजपुर मंडल की तरफ से।
ਇਹ ਪ੍ਰਮਾਤਮਾ ਦੀ ਬਖਸ਼ਿਸ਼ ਨਾਲ, ਇੱਥੋਂ ਦੇ ਲੋਕਾਂ ਦੀ ਮਿਹਰ ਸਦਕਾ ਔਰ ਇਸ ਗੁਰੂ ਧਾਮਾਂ ਦੇ ਪਵਿੱਤਰ ਜਿਹੜੇ ਗੁਰੂ ਧਾਮ ਹੈ, ਉਹਨਾਂ ਦੀ ਰਹਿਮਤ ਸਦਕਾ ਇਹ ਟ੍ਰੇਨ ਚੱਲੀ ਹੈ। ਔਰ ਮੈਂ ਸਭ ਤੋਂ ਪਹਿਲਾਂ ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਜੀ ਦਾ ਸ਼ੁਕਰੀਆ ਅਦਾ ਕਰਦਾ, ਕਿਉਂਕਿ ਮੇਰੇ ਵਕਾਲਤ ਕਰਨ ਤੇ ਬਾਰ-ਬਾਰ ਕਿ ਗੁਰੂ ਨਗਰੀ ਤੇ ਟ੍ਰੇਨ ਕਿਉਂ ਚਾਹੀਦੀ ਹੈ, ਕਿਉਂਕਿ ਇੱਥੇ ਬਹੁਤ ਜ਼ਿਆਦਾ ਟੂਰਿਸਟ ਆਉਂਦੇ ਆ ਔਰ ਮੈਂ ਸਮਝਦਾ ਕਿ ਇੱਥੇ ਹਰ ਤਰ੍ਹਾਂ ਦਾ ਯਾਤਰੀ ਆਉਂਦਾ ਹੈ, ਮੱਧਮ ਵਰਗ ਵੀ ਹੈ, ਗਰੀਬ ਵਰਗ ਵੀ ਹੈ, ਉੱਪਰਲੇ ਵਰਗ ਵੀ ਹੈ, ਔਰ ਸਾਰਿਆਂ ਨੂੰ ਸਹੂਲਤਾਂ ਦੇਣਾ ਸਾਡਾ ਫਰਜ਼ ਹੈ। ਮੈਂ ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦਾ। ਉਹਦੇ ਨਾਲ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਵੀ ਧੰਨਵਾਦ ਕਰਦਾ, ਜਿਹੜੇ ਅੱਜ ਇਨੌਗਰੇਟ ਕਰਨ ਜਾ ਰਹੇ ਨੇ। ਸੋ ਅੰਮ੍ਰਿਤਸਰ ਲਈ ਇਹ ਇੱਕ ਮੈਂ ਸਮਝਦਾ ਕਿ ਇਸ ਨਵੇਂ ਸਾਲ ਵਾਸਤੇ ਇੱਕ ਤੋਹਫਾ ਕਹਿ ਸਕਦੇ, ਇੱਕ ਤੋਹਫਾ ਹੈ ਗੁਰੂ ਨਗਰੀ ਵਾਸਤੇ। ਔਰ ਜਿਹੜਾ ਇਤਿਹਾਸ ਹੈ, ਇਤਿਹਾਸ ਦੇ ਵਿੱਚ ਇਹ ਵੀ ਇੱਕ ਮੀਲ ਪੱਥਰ ਹੀ ਸਾਬਤ ਹੋਏਗਾ ਇਹ ਟ੍ਰੇਨ ਦਾ ਚੱਲਣਾ ਵੀ, ਕਿਉਂਕਿ ਜਿੱਥੇ ਸੁਪਰਫਾਸਟ ਹੈ, ਗਰੀਬ ਲੋਕਾਂ ਵਾਸਤੇ ਵੀ ਹੈ, ਹੋਰ ਟ੍ਰੇਨਸ ਵੀ ਨੇ, ਸ਼ਤਾਬਦੀ ਹੈ, ਉੱਥੇ ਵੰਦੇ ਭਾਰਤ ਵੀ ਹੈ ਔਰ ਆਉਣ ਵਾਲੇ ਸਮੇਂ 'ਚ ਬੁਲਟ ਟ੍ਰੇਨ ਵੀ ਜਿਹੜੀ ਹੈ ਉਹ ਅੰਮ੍ਰਿਤਸਰ ਨੂੰ ਸਮਰਪਿਤ ਹੋਏਗੀ 2-3 ਸਾਲ ਦੇ ਅੰਦਰ ਅੰਦਰ।
ਸਰ, ਲੋਕਾਂ ਦਾ ਕਹਿਣਾ ਕਿ ਜਿਹੜੇ ਰਸਤੇ ਵਿੱਚ ਸਟਾਪੇਜ ਆ ਕਈ ਘਟਾਏ ਗਏ ਨੇ, ਉਹਦੇ ਬਾਰੇ?
ਦੇਖੋ, ਇੱਕ ਗੱਲ ਹੈ, ਸਾਰੀਆਂ ਟ੍ਰੇਨ ਜਾ ਰਹੀਆਂ, ਹਰ ਟ੍ਰੇਨ ਦਾ ਹਰ ਸਟਾਪੇਜ ਤੇ ਰੁਕਣਾ ਜ਼ਰੂਰੀ ਨਹੀਂ ਹੁੰਦਾ। ਜੇ ਉਹ ਰੋਕ ਲੋਗੇ ਤੇ ਫਿਰ ਸਮਾਂ ਕਿਵੇਂ ਤੈਅ ਕਰੂਗਾ? ਜਿਹੜਾ ਘੱਟ ਸਮੇਂ ਜਾਣਾ ਹੁੰਦਾ ਟ੍ਰੇਨ ਜਾਂ ਤੇ ਨਾ ਹੋਣ ਫਿਰ ਹੈ। ਸੁਪਰ ਫਾਸਟ ਹੈ, ਸ਼ਤਾਬਦੀ ਹਰ ਸਟਾਪੇਜ ਤੇ ਰੁਕ ਰਹੀ ਹੈ। ਕੁਝ ਇਹ ਵੀ ਹੋਣਾ ਚਾਹੀਦਾ ਕਿ ਕੁਝ ਜਿਹੜਾ ਟਾਈਮ ਦੀ ਵੀ ਤੇ ਬਚਤ ਆਪਾਂ ਕਰਨੀ ਹੈ ਨਾ। ਜੇ ਟਾਈਮਲੀ ਸ਼ਾਰਟ ਘੱਟ ਟਾਈਮ 'ਚ ਦਿੱਲੀ ਪਹੁੰਚਾਉਣਾ ਹੈ ਕਿਸੇ ਨੂੰ, ਤੇ ਉਹ ਫਿਰ ਉਹਦੇ ਵਾਸਤੇ ਤੇ ਸਟਾਪੇਜ ਘੱਟ ਹੋਣਗੇ, ਜ਼ਰੂਰੀ ਹੈ।
ਸਰ, ਕੱਲ੍ਹ ਇੱਕ ਬੀਜੇਪੀ ਨੇ ਬੜੇ ਵੱਡੇ ਬਿਆਨ ਦਿੱਤੇ ਤੁਹਾਡੇ
ਕੀ ਬਿਆਨ ਦਿੱਤਾ? ਮੈਂ ਸੁਣਿਆ ਨਹੀਂ।
ਸੁਰੇਸ਼ ਮਲਿਕ ਹੋਰਾਂ ਨੇ।
ਕੀ ਕਿਹਾ?
ਜਿਹੜੇ ਕਿ ਉਹ ਕਹਿ ਰਹੇ ਕਿ ਇਹ ਉਪਲਬਧੀ ਜਿਹੜੀ ਹੈ ਬੀਜੇਪੀ ਦੀ ਹੈ ਤੇ
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ, ਦੇਖੋ, ਉੱਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਕੁਦਰਤੀ ਗੱਲ ਉਹਨਾਂ ਨੇ ਇਹ ਗੱਲ ਕਰਨੀ ਹੈ, ਕਿਉਂਕਿ ਜਦੋਂ ਰੇਲਵੇ ਮਿਨਿਸਟਰੀ ਉਹ ਬੀਜੇਪੀ ਗਵਰਨਮੈਂਟ ਹੈ, ਗਵਰਨਮੈਂਟ ਬੀਜੇਪੀ ਦੀ ਹੈ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਵਕਾਲਤ ਕਰਨ ਵਾਲਾ ਬੰਦਾ ਤੇ ਚਾਹੀਦਾ ਨਾ। ਉਹ ਗੁਰੂ ਨਗਰੀ ਨੇ ਗੁਰਜੀਤ ਔਜਲੇ ਨੂੰ ਚੁਣਿਆ ਸੀ।
ਔਰ ਮਲਕ ਸਾਹਿਬ ਤੇ ਮੇਰਾ ਖਿਆਲ ਹੈ ਰਾਜ ਸਭਾ ਵੀ 2-3 ਸਾਲ ਹੋ ਗਏ ਉਹ ਨਹੀਂ ਹੋਣਾ ਹੈਗੇ, ਤੇ ਇਹ 2 ਸਾਲ ਦੀ ਉਪਲਬਧੀ ਦੇ ਵਿੱਚ ਵਿੱਚ ਹੀ ਇਹ ਸਾਰਾ ਕੁਝ ਹੋਇਆ ਇਸ ਟ੍ਰੇਨ ਦਾ। ਸੋ ਮੈਂ ਮਲਕ ਸਾਹਿਬ ਦਾ ਵੀ ਸ਼ੁਕਰੀਆ ਅਦਾ ਕਰਦਾ ਜੇ ਉਹਨਾਂ ਨੇ ਕੋਈ ਗੱਲ ਕੀਤੀ ਹੋਊਗੀ, ਪਰ ਮੇਰਾ ਮੰਨਣਾ ਹੈ ਕਿ ਇਹ ਜਿਹੜੀ ਟ੍ਰੇਨ ਹੈ, ਪਿਛਲੇ ਅਸੀਂ ਜੋ 22 ਤੋਂ ਸ਼ੁਰੂ ਕੀਤਾ ਇਹਦੇ ਵਰਕਆਊਟ ਕਰਨਾ, ਅੱਜ 2 ਸਾਲ ਦੇ ਬਾਅਦ ਸਾਨੂੰ ਇਹ ਸਮਰਪਿਤ ਹੋਈ ਹੈ ਗੁਰੂ ਨਗਰੀ ਵਾਸਤੇ ਟ੍ਰੇਨ। ਇਹਦੇ ਵਾਸਤੇ ਮਿਹਨਤ ਕਰਨੀ ਪਈ ਹੈ ਔਰ ਬਾਰ-ਬਾਰ ਮੰਤਰੀ ਸਾਹਿਬ ਨੂੰ ਮਿਲਣਾ ਪਿਆ ਔਰ ਬਤੌਰ ਲੋਕ ਸਭਾ ਮੈਂਬਰ ਮੇਰਾ ਫਰਜ਼ ਬਣਦਾ ਹੈ ਔਰ ਮੈਂ ਫਰਜ਼ ਆਪਣਾ ਅਦਾ ਕੀਤਾ ਹੈ ਔਰ ਇਹ ਬਕਾਇਦਾ ਟਾਈਮਲਾਈਨ ਹੈ ਹਰ ਗੱਲ ਦੀ।
ਸਰ, ਗੁਰੂ ਨਗਰੀ ਨੂੰ ਹੁਣ ਨਵੇਂ ਸਾਲ ਦਾ ਤੋਹਫਾ ਵੀ ਕਹਿ ਸਕਦੇ ਕਿ ਨਵੇਂ ਸਾਲ ਦਾ ਤੋਹਫਾ?
ਬਿਲਕੁਲ ਬਿਲਕੁਲ, ਨਵੇਂ ਸਾਲ ਦਾ ਤੋਹਫਾ ਹੈ ਗੁਰੂ ਨਗਰੀ ਵਾਸਤੇ ਔਰ ਉਹਨਾਂ ਲੋਕਾਂ ਵਾਸਤੇ ਜਿਹੜੇ ਗੁਰੂ ਨਗਰੀ ਨਤਮਸਤਕ ਹੋਣਾ ਚਾਹੁੰਦੇ, ਅੱਛਾ ਚਾਹੁੰਦੇ ਆ ਕਿ ਅੱਛੀ ਟ੍ਰੇਨ ਹੋਵੇ, ਖਾਸ ਕਰ ਅੰਤਰਰਾਸ਼ਟਰੀ ਟੂਰਿਸਟ ਜਿਹੜੇ ਨੇ, ਇੰਟਰਨੈਸ਼ਨਲ ਟੂਰਿਜ਼ਮ ਨੂੰ ਬੜਾਵਾ ਮਿਲੇਗਾ। ਉਹ ਵੀ ਚਾਹੁੰਦੇ ਕਿ ਸਾਫ਼ ਸੁਥਰੀਆਂ, ਘੱਟ ਸਮੇਂ 'ਚ ਔਰ ਅੱਛੀਆਂ ਟ੍ਰੇਨਸ ਹੋਣ ਔਰ ਉਹ ਪੈਸਾ ਖਰਚਣਾ ਚਾਹੁੰਦੇ ਨੇ ਔਰ ਉਹ ਖਰਚ ਕੇ ਇਸ ਟ੍ਰੇਨ 'ਚ ਸਫ਼ਰ ਕਰ ਸਕਦੇ ਨੇ। ਚੱਲੇਗੀ। ਫੌਗ ਦਾ ਇੱਕ ਜੇ ਲੇਟੈਸਟ ਇੰਸਟਰੂਮੈਂਟ ਲੱਗੇ ਨੇ, ਲੇਟੈਸਟ ਟੈਕਨੋਲੋਜੀ ਹੈ ਔਰ ਸੀਟਾਂ ਵੀ ਨਵੀਂ ਟੈਕਨੋਲੋਜੀ ਦੀਆਂ ਨੇ, 360 ਡਿਗਰੀ ਤੇ ਘੁੰਮ ਜਾਂਦੀਆਂ ਨੇ। ਵਾਈਫਾਈ ਹੈ ਇਹਦੇ ਅੰਦਰ, ਵਾਈਫਾਈ ਦੀ ਸਹੂਲਤ ਹੈ। ਫਿਰ ਤੁਸੀਂ ਜਿਹੜੇ ਵਾਸ਼ਰੂਮ ਨੇ ਉਹ ਸਾਰੇ ਜਿੱਦਾਂ ਤੁਸੀਂ ਏਅਰਪਲੇਨ 'ਚ ਵੇਂਹਦੇ, ਜਹਾਜ਼ 'ਚ ਵੇਂਹਦੇ ਜੇ, ਉਸ ਦਰਜੇ ਦੇ ਵਾਸ਼ਰੂਮ ਨੇ ਔਰ ਜਿਹੜੀ ਇਹਦੀ ਕੁਆਲਿਟੀ ਹੈ ਤੁਸੀਂ ਆਪ ਚੈੱਕ ਕਰ ਸਕਦੇ ਜੇ ਕਿ ਇੱਕ ਅੱਛੀ ਜਿਹੜੀ ਫਸਟ ਕਲਾਸ ਕੁਆਲਿਟੀ ਦੀ ਟ੍ਰੇਨ ਹੈ ਇਹ ਬਣੀ ਹੈ।
ਵਿਦੇਸ਼ਾਂ ਤੋਂ ਘੱਟ ਨਹੀਂ ਹੁਣ ਸਾਡਾ ਅੰਮ੍ਰਿਤਸਰ?
ਬਿਲਕੁਲ, ਗੁਰੂ ਨਗਰੀ ਬਿਲਕੁਲ ਵਿਦੇਸ਼ਾਂ ਤੋਂ ਘੱਟ ਨਹੀਂ ਔਰ ਸਾਨੂੰ ਇਹ ਉਹਦੇ ਬਰਾਬਰ ਬਣਾਉਣਾ ਪੈਣਾ, ਕਿਉਂਕਿ ਜਦੋਂ ਅਸੀਂ ਕਹਿੰਦੇ ਨਾ ਅੰਤਰਰਾਸ਼ਟਰੀ ਪੱਧਰ ਦੇ ਬਰਾਬਰ ਦਾ ਸ਼ਹਿਰ ਹੈ ਤੇ ਸਹੂਲਤਾਂ ਵੀ ਅੰਤਰਰਾਸ਼ਟਰੀ ਪੱਧਰ ਦੀਆਂ ਹੋਣਗੀਆਂ ਹੀ। ਸੋ ਉਹਨਾਂ ਨੂੰ ਲੈ ਕੇ ਇਹ ਮੇਰਾ ਖਿਆਲ ਹੈ ਅੰਤਰਰਾਸ਼ਟਰੀ ਪੱਧਰ ਦੀਆਂ ਸਹੂਲਤਾਂ ਨੂੰ ਸਮਰਪਿਤ ਹੈ ਇਹ ਟ੍ਰੇਨ, ਉਹਦੇ ਮੁਤਾਬਕ ਹੀ ਹੈ ਸਾਰਾ ਕੁਝ।